Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਵਾਹਿਗੁਰੂ ਨਿਰੰਕਾਰ ਨੇ ਸਰਵਣ ਇੰਦਰਾ ਸੁਣਨ ਲਈ ਦਿੱਤਾ ਹੈ। ਇਸ ਲਈ ਕੰਨਾਂ ਦੁਆਰਾ ਜਿਸ ਗੱਲ ਨੂੰ ਸੁਣ ਕੇ ਸਮਝਿਆ ਜਾਵੇ, ਉਸ ਦਾ ਨਾਮ ਸਰਵਣ ਹੈ। ਮਨੁੱਖ ਨੂੰ ਹਰ ਪ੍ਰਕਾਰ ਦਾ ਬੋਲਣਾ ਚੱਲਣਾ, ਕੰਮਾਂ ਕਾਰਾਂ ਦਾ ਸਿੱਖਣਾ ਅਤੇ ਉੱਠਣ ਦੇ ਢੰਗ, ਸੰਸਾਰਿਕ ਕੰਮਾਂ ਦੀ ਸੋਝੀ ਸਭ ਕੁਝ ਕੰਨਾਂ ਤੋਂ ਹੀ ਪ੍ਰਾਪਤ ਹੁੰਦਾ ਹੈ। ਜੇਕਰ ਮਨੁੱਖ ਪਰਮਾਰਥ ਸੰਬੰਧੀ ਉਪਦੇਸ਼ ਸਰਵਣ ਕਰੇ ਤਾਂ ਉਹ ਭਲੇ ਪਾਸੇ ਲੱਗ ਜਾਂਦਾ ਹੈ ਅਤੇ ਜੇਕਰ ਬੁਰੇ ਗੀਤ ਸੁਣੇ ਤਾਂ ਬੁਰੇ ਖਿਆਲ ਉਸ ਦੇ ਹਿਰਦੇ ਵਿੱਚ ਉਤਪੰਨ ਹੁੰਦੇ ਹਨ ਅਤੇ ਮਨੁੱਖ ਬੁਰੇ ਪਾਸੇ ਲੱਗ ਜਾਂਦਾ ਹੈ। ਇਸ ਤੋਂ ਤਾਂ ਭਲੀ ਪ੍ਰਕਾਰ ਇਹੀ ਸਿੱਧ ਹੁੰਦਾ ਹੈ ਕਿ ਜੋ ਕੁਝ ਸਾਡੇ ਹਿਰਦੇ ਵਿੱਚ ਪ੍ਰਾਪਤ ਹੁੰਦਾ ਹੈ, ਚਾਹੇ ਭਲੇ ਜਾਂ ਬੁਰੇ ਖਿਆਲ, ਸਭ ਸੁਣਨ ਤੋਂ ਹੀ ਪ੍ਰਾਪਤ ਹੁੰਦੇ ਹਨ। ਪਰਮਾਤਮਾ ਨੇ ਮਨੁੱਖ ਨੂੰ ਸਰਵਣ ਇੰਦਰਾ ਇਸੇ ਕਰਕੇ ਦਿੱਤਾ ਹੈ ਕਿ ਇਹ ਜੀਵ ਸਭ ਕੁਝ ਸੁਣ ਕੇ ਆਪਣੇ ਹਿਰਦੇ ਵਿੱਚ ਗ੍ਰਹਿਣ ਕਰੇ। ਬਲਕਿ ਜਿਹੜੇ ਜਮਾਂਦਰੂ ਬੋਲੇ ਹੁੰਦੇ ਹਨ, ਉਹ ਗੂੰਗੇ ਵੀ ਜ਼ਰੂਰ ਹੁੰਦੇ ਹਨ, ਕਿਉਂਕਿ ਉਹ ਕੁਝ ਸੁਣ ਨਹੀਂ ਸਕਦੇ। ਜਿਨ੍ਹਾਂ ਦੇ ਕੰਨ ਚੰਗੀ ਤਰ੍ਹਾਂ ਸੁਣ ਨਹੀਂ ਸਕਦੇ, ਉਹ ਬੋਲਦੇ ਵੀ ਬੜਾ ਔਖੇ ਹਨ, ਉਹ ਜੀਵ ਵੀ ਬੜੇ ਔਖੇ ਹੁੰਦੇ ਹਨ। ਇਸ ਲਈ ਵਾਹਿਗੁਰੂ ਨੇ ਅਮੋਲਕ ਮਾਨਸ ਜਨਮ ਵਿੱਚ ਕੰਨ ਵੀ ਅਮੋਲਕ ਦਾਤ ਬਖਸ਼ੀ ਹੈ। ਜੈਸੇ ਕਿ ਭਾਈ ਗੁਰਦਾਸ ਜੀ ਲਿਖਦੇ ਹਨ, ਸਰਵਨ ਅਮੋਲ ਗੁਰ ਬਚਨ ਸਰਵਨ ਕੈ। ਇਹ ਕੰਨ ਅਮੋਲਕਤਾ ਤਾਂ ਹੀ ਪ੍ਰਾਪਤ ਕਰ ਸਕਦੇ ਹਨ ਜੇਕਰ ਵਾਹਿਗੁਰੂ ਦੇ ਨਿਯਤ ਕੀਤੇ ਹੋਏ ਕੰਮ ਨੂੰ ਚੰਗੀ ਤਰ੍ਹਾਂ ਨਿਭਾਉਣ। ਸਤਿਗੁਰੂ ਉਹ ਕੰਮ ਆਪਣੀ ਬਾਣੀ ਵਿੱਚ ਇਸ ਤਰ੍ਹਾਂ ਦੱਸਦੇ ਹਨ, ਇਹ ਸਰਵਨੋ ਮੇਰਹੁ ਸਾਚੈ ਸੁਣੈ ਨੋ ਪਠਾਏ, ਸਾਚੈ ਸੁਣੈ ਨੋ ਪਠਾਏ, ਸਰੀਰ ਲਾਏ ਸੁਨਹੁ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਨੀ, ਸੱਚ ਅਲਖ ਵਿਡਾਨੀ, ਤਾਂ ਕੀ ਗਤ ਕਹੀ ਨਾ ਜਾਏ। ਕਹੇ ਨਾਨਕ ਅੰਮ੍ਰਿਤ ਨਾਮ ਸੁਨਹੁ ਪਵਿੱਤਰ ਹੋਵੋ, ਸਾਚੈ ਸੁਣੈ ਨੋ ਪਠਾਏ। ਵਾਹਿਗੁਰੂ ਨੇ ਕੰਨ ਨਾਮ ਸੁਣਨ ਲਈ ਦਿੱਤੇ ਹਨ ਅਤੇ ਜੇ ਕੰਮ ਨਾਮ ਨਹੀਂ ਸੁਣਦੇ ਤਾਂ ਇਹਨਾਂ ਦਾ ਹੋਣਾ ਸਫਲ ਨਹੀਂ ਹੈ। ਬਲਕਿ ਗੁਰੂ ਜੀ ਤਾਂ ਇਸ ਤਰ੍ਹਾਂ ਹੁਕਮ ਦਿੰਦੇ ਹਨ ਕਿ ਜੇ ਕੰਮ ਨਾਮ ਨਾ ਸੁਣਨ ਤਾਂ ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਕਰਨ ਨਾ ਸੁਣਹੀ ਨਾਦ ਕਰਨ ਮੁੰਦ ਕਾਲਿਆ, ਕਿਉਂਕਿ ਜੇ ਇਹ ਖੁੱਲੇ ਰਹੇ ਤਾਂ ਗੰਦੇ ਗੀਤ ਸੁਣ ਕੇ ਅਪਵਿੱਤਰਤਾ ਨੂੰ ਪ੍ਰਾਪਤ ਕਰਨਗੇ। ਇਸ ਲਈ ਬੰਦ ਹੋ ਕੇ ਇਸ ਕੁਕਰਮ ਤੋਂ ਬਚ ਜਾਣਗੇ। ਇਸ ਵਾਸਤੇ ਕੰਨ ਬੰਦ ਹੀ ਕਰਨੇ ਯੋਗ ਹਨ ਜੋ ਨਾਮ ਨਹੀਂ ਸੁਣਦੇ। ਸਤਿਗੁਰੂ ਜੀ ਨੇ ਵਾਹਿਗੁਰੂ ਦੇ ਨਾਮ ਸੁਣਨ ਦਾ ਮਹਾਤਮ ਇਸ ਤਰ੍ਹਾਂ ਦਿੱਤਾ ਹੈ। ਸੁਣਿਆ ਸਿੱਧ ਪੀਰ ਸੁਰ ਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹ ਨ ਸਕੈ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਇਸ ਪ੍ਰਕਾਰ ਗੁਰੂ ਜੀ ਨੇ ਸਰਵਣ ਕਰਨ ਦੀਆਂ ਚਾਰ ਪੌੜੀਆਂ ਲਿਖੀਆਂ ਹਨ ਅਤੇ ਸੁਣਨ ਦਾ ਮਹਾਤਮ ਦੱਸਿਆ ਹੈ ਕਿ ਨਾਮ ਦੇ ਸੁਣਨ ਵਾਲਾ ਇਹਨਾਂ ਉੱਚ ਪਦਵੀਆਂ ਤੇ ਪੁੱਜ ਜਾਂਦਾ ਹੈ। ਇਸ ਲਈ ਹਰ ਇੱਕ ਜੀਵ ਨੂੰ ਚਾਹੀਦਾ ਹੈ ਕਿ ਹਰ ਰੋਜ਼ ਸਾਧ ਸੰਗਤ ਵਿੱਚ ਆਵੇ, ਅਤੇ ਗੁਰੂ ਉਪਦੇਸ਼ ਸੁਣੇ ਅਤੇ ਸੁਣ ਕੇ ਹਿਰਦੇ ਵਿੱਚ ਧਾਰਨ ਕਰੇ, ਨਹੀਂ ਤਾਂ ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਉਹ ਕੰਨ ਹੀ ਧ੍ਰਿਗ ਹਨ। ਧ੍ਰਿਗ ਸਰਵਨ ਉਪਦੇਸ਼ ਵਿਨ ਸੁਨ ਸੁਰਤ ਨਾ ਧਰਨੀ। ਪਰਮਾਤਮਾ ਦਾ ਨਾਮ ਸੁਣਨ ਤੋਂ ਬੜੇ ਫਾਇਦੇ ਹਨ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚੋਰ ਹਮੇਸ਼ਾ ਚੋਰੀ ਦਾ ਕੰਮ ਕਰਦਾ ਸੀ। ਉਸ ਦੇ ਘਰ ਇੱਕ ਪੁੱਤਰ ਹੋਇਆ। ਅਜੇ ਉਹ ਛੋਟਾ ਹੀ ਸੀ ਕਿ ਉਹ ਚੋਰ ਚਲਾਣਾ ਕਰ ਗਿਆ। ਜਦੋਂ ਇਹ ਬੱਚਾ ਤਕੜਾ ਹੋਇਆ ਤਾਂ ਆਪਣੀ ਮਾਤਾ ਨੂੰ ਪੁੱਛਣ ਲੱਗਾ ਕਿ ਮੇਰਾ ਬਾਪ ਕੀ ਕੰਮ ਕਰਦਾ ਸੀ, ਮੈਨੂੰ ਦੱਸ, ਮੈਂ ਵੀ ਉਹ ਕੰਮ ਕਰਾਂ। ਤਾਂ ਉਸ ਦੀ ਮਾਤਾ ਨੇ ਕਿਹਾ, ਪੁੱਤਰ, ਤੇਰਾ ਬਾਪ ਚੋਰੀ ਕਰਦਾ ਹੁੰਦਾ ਸੀ। ਚੋਰੀ ਕਰਨੀ ਬੜੀ ਔਖੀ ਹੈ। ਪਰ ਬੱਚਾ ਇਹ ਸੁਣ ਕੇ ਹੀ ਉਸ ਕੰਮ ਨੂੰ ਕਰਨ ਲਈ ਤਿਆਰ ਹੋ ਗਿਆ। ਤਾਂ ਉਸ ਦੀ ਮਾਤਾ ਕਹਿਣ ਲੱਗੀ, ਪੁੱਤਰ, ਜੇ ਚੋਰੀ ਕਰਨੀ ਹੈ ਤਾਂ ਸੰਤਾਂ ਮਹਾਤਮਾ ਦੇ ਪਾਸ ਨਾ ਬਹਿਣਾ, ਉਹਨਾਂ ਦੀ ਸੰਗਤ ਵਿੱਚ ਗੁਰਦੁਆਰੇ ਨਹੀਂ ਜਾਣਾ ਅਤੇ ਜੇ ਕਿਤਿਓਂ ਲਾਗਿਓਂ ਦੀ ਲੰਘਣਾ ਪਵੇ ਤਾਂ ਕੰਨਾਂ ਵਿੱਚ ਉਂਗਲ ਦੇ ਕੇ ਲੰਘ ਜਾਣਾ, ਤਾਂ ਕਿ ਉੱਥੋਂ ਕਿਸੇ ਪ੍ਰਕਾਰ ਦੀ ਭਲੀ ਸਿੱਖਿਆ ਤੇ ਤੇਰੇ ਕੰਨੀ ਨਾ ਪੈ ਸਕੇ। ਉਸ ਪੁੱਤਰ ਨੇ ਆਪਣੀ ਮਾਤਾ ਦੀ ਸਿੱਖਿਆ ਨੂੰ ਧਾਰਨ ਕੀਤਾ ਅਤੇ ਚੋਰੀ ਕਰਨ ਲੱਗ ਪਿਆ। ਇੱਕ ਦਿਨ ਅੰਮ੍ਰਿਤ ਦੇ ਵੇਲੇ ਦੇ ਕਰੀਬ ਚੋਰੀ ਕਰਕੇ ਧਰਮਸ਼ਾਲਾ ਦੇ ਰਸਤੇ ਉਹ ਤੁਰਿਆ ਆਉਂਦਾ ਸੀ। ਜਦ ਧਰਮਸ਼ਾਲਾ ਦੇ ਬੂਹੇ ਅੱਗੇ ਲੰਘਣ ਲੱਗਾ ਤਾਂ ਪੈਰ ਵਿੱਚ ਉਸਦੇ ਕੰਡਾ ਚੁੱਭ ਗਿਆ ਅਤੇ ਜਦੋਂ ਉਹ ਕੰਨ ਵਿੱਚੋਂ ਉਂਗਲ ਕੱਢ ਕੇ ਕੰਡਾ ਕੱਢਣ ਲੱਗਾ ਤਾਂ ਉਸ ਵਕਤ ਗੁਰਦੁਆਰੇ ਵਿੱਚ ਮਹਾਤਮਾ ਕਿਸੇ ਸ਼ਬਦ ਦਾ ਅਰਥ ਭਾਵ ਸੁਣਾ ਰਹੇ ਸਨ। ਉਸ ਅਰਥ ਭਾਵ ਵਿੱਚੋਂ ਚੋਰ ਦੀ ਕੰਨੀ ਇਹ ਆਵਾਜ਼ ਪਈ ਕਿ ਦੇਵੀ ਦੇਵਤੇ ਦਾ ਪਰਛਾਵਾਂ ਨਹੀਂ ਹੁੰਦਾ ਅਤੇ ਨਾ ਹੀ ਅੱਖ ਚਮਕਦਾ ਹੈ। ਇਤਨਾ ਸੁਣ ਕੇ ਕੰਡਾ ਕੱਢ ਕੇ ਚੋਰ ਘਰ ਨੂੰ ਚਲਾ ਗਿਆ। ਤਾਂ ਰਾਜੇ ਦੇ ਘਰ ਚੋਰੀ ਹੋਣ ਕਰਕੇ ਉਸ ਨੂੰ ਪਕੜ ਲਿਆ ਗਿਆ ਅਤੇ ਬੜੀ ਮਾਰ ਕੁੱਟ ਪਈ। ਇੱਕ ਦਿਨ ਰਾਜੇ ਦੇ ਦਰਬਾਰ ਇੱਕ ਔਰਤ ਆਈ ਅਤੇ ਰਾਜੇ ਨੂੰ ਕਹਿਣ ਲੱਗੀ, ਜੇ ਮੈਨੂੰ ਹੁਕਮ ਹੋਵੇ ਤਾਂ ਮੈਂ ਉਸ ਨੂੰ ਪੁੱਛ ਲਵਾਂ, ਪਰ ਜਿਸ ਵਕਤ ਅੱਧੀ ਰਾਤ ਮੈਂ ਉਸ ਦੇ ਕੋਲ ਜਾਵਾਂ ਤਾਂ ਉਸ ਵਕਤ ਕੋਈ ਓਹਲੇ ਖਲੋ ਕੇ ਉਸ ਦੇ ਬਿਆਨ ਨੂੰ ਲਿਖਦਾ ਜਾਏ। ਰਾਜੇ ਨੇ ਉਸ ਔਰਤ ਨੂੰ ਚੋਰ ਕੋਲ ਪੁੱਛਣ ਦਾ ਹੁਕਮ ਦਿੱਤਾ ਤਾਂ ਉਹ ਔਰਤ ਰਾਤ ਨੂੰ ਬਨਾਵਟੀ ਬਾਹਾਂ ਲਾ ਕੇ ਅਸ਼ਟਭੁਜੀ ਦੇਵੀ ਬਣ ਕੇ ਉਸ ਦੇ ਕੋਲ ਗਈ। ਦਰਵਾਜ਼ੇ ਖੁੱਲ ਗਏ, ਕਿਉਂਕਿ ਰਾਜੇ ਨੇ ਪਹਿਰੇਦਾਰਾਂ ਨੂੰ ਹੁਕਮ ਦਿੱਤਾ ਹੋਇਆ ਸੀ ਕਿ ਉਸ ਵਕਤ ਦਰਵਾਜ਼ੇ ਖੋਲ ਦੇਣਾ। ਤਾਂ ਉਹ ਉਸ ਚੋਰ ਕੋਲ ਅੰਦਰ ਚਲੀ ਗਈ ਅਤੇ ਜਾ ਕੇ ਕਹਿਣ ਲੱਗੀ, ਪੁੱਤਰ, ਮੈਂ ਤੈਨੂੰ ਬਿਪਤਾ ਵਿੱਚ ਫਸੇ ਹੋਏ ਨੂੰ ਛਡਾਉਣ ਆਈ ਹਾਂ। ਸੱਚ ਦੱਸ, ਤੂੰ ਚੋਰੀ ਕੀਤੀ ਹੈ? ਜੇ ਝੂਠ ਬੋਲੇਗਾ ਤਾਂ ਮਾਰਿਆ ਜਾਵੇਗਾ। ਪਹਿਲੋਂ ਤਾਂ ਦੇਵੀ ਸਮਝ ਕੇ ਚੋਰ ਡਰ ਗਿਆ, ਪਰ ਜਦੋਂ ਉਸਨੇ ਉਸ ਦੀਆਂ ਅੱਖਾਂ ਵੱਲ ਵੇਖਿਆ ਅਤੇ ਪਰਛਾਵਾਂ ਦੇਖਿਆ ਤਾਂ ਸਾਧ ਸੰਗਤ ਦਾ ਸੁਣਿਆ ਹੋਇਆ ਬਚਨ ਉਸ ਨੂੰ ਚੇਤੇ ਆ ਗਿਆ। ਤਾਂ ਉਹ ਸਮਝ ਗਿਆ ਕਿ ਇਹ ਝੂਠੀ ਔਰਤ ਦੇਵੀ ਦਾ ਵੇਸ ਬਣਾ ਕੇ ਮੈਨੂੰ ਛਲਣ ਵਾਸਤੇ ਇਸ ਤਰ੍ਹਾਂ ਦਾ ਵੇਸ ਬਣਾ ਕੇ ਆਈ ਹੈ। ਤਾਂ ਉਸਨੇ ਕਹਿ ਦਿੱਤਾ ਕਿ ਮੈਂ ਤਾਂ ਚੋਰੀ ਕੀਤੀ ਹੀ ਨਹੀਂ। ਲਿਖਣ ਵਾਲੇ ਨੇ ਬਿਆਨ ਲਿਖ ਲਿਆ ਅਤੇ ਉਹ ਔਰਤ ਵਾਪਸ ਆ ਗਈ। ਰਾਜੇ ਨੇ ਉਸ ਚੋਰ ਨੂੰ ਕੈਦ ਵਿੱਚੋਂ ਛੱਡ ਦਿੱਤਾ।
ਭਾਵ ਸਾਧ ਸੰਗਤ ਦਾ ਇੱਕ ਬਚਨ ਸੁਣ ਕੇ ਉਹ ਫਾਂਸੀ ਤੋਂ ਛੁੱਟ ਗਿਆ, ਤਾਂ ਕਿ ਜਿਹੜਾ ਹਰ ਵਕਤ ਪਰਮਾਤਮਾ ਦਾ ਨਾਮ ਸੁਣੇਗਾ, ਉਹ ਕਿਉਂ ਨਾ ਜਮਾਂ ਦੀ ਫਾਂਸੀ ਤੋਂ ਛੁੱਟੇਗਾ? ਜ਼ਰੂਰ ਛੁੱਟ ਜਾਏਗਾ। ਇਸ ਵਾਸਤੇ ਹਰ ਇੱਕ ਜੀਵ ਨੂੰ ਪਰਮੇਸ਼ਵਰ ਦਾ ਨਾਮ ਸੁਣ ਕੇ ਆਪਣੇ ਕੰਨਾਂ ਨੂੰ ਸਫਲ ਕਰਨਾ ਚਾਹੀਦਾ ਹੈ। ਸੁਨ ਹਰੀ ਜਸ ਜੀਵ ਪਾਵਦਾ ਪਰਮ ਪਦ, ਜਗ ਵਿੱਚ ਮਾਨ ਅਤੇ ਵਧੇ ਚੰਗੀ ਸ਼ਾਨ ਜੀ। ਜੈਸੇ ਸੁਨ ਗੱਲਾਂ ਸਾਰੇ ਕੰਮ ਜਗ ਸਿੱਖ ਲਵੇ, ਤੈਸੇ ਨਾਮ ਸੁਨ ਹੋਵੇ ਹਰੀ ਦਾ ਗਿਆਨ ਜੀ। ਜਗਤ ਬਿਨਾਸ਼ ਰੂਪ ਦਿਸੇ ਸਦਾ ਨੇਤਰਾਂ ਸੇ, ਥਿਰ ਹਰੀ ਆਪ ਅਤੇ ਦਾਸ ਉਹਦੇ ਜਾਨ ਜੀ। ਤਾਂ ਤੇ ਸੁਣੋ ਜਸ ਸਦਾ ਸੰਸੈ ਸਭ ਦੂਰ ਕਰੋ, ਚਰਨ ਗੁਰਾਂ ਦੇ ਭਗਤ ਲਾਵੀਐ ਧਿਆਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।